ਨਾਰਮਲ ਜਿਹੜੀ ਜਾਣਕਾਰੀ ਦੇਣੀ ਸੀ। ਸੋਸ਼ਲ ਮੀਡੀਆ ਤੇ ਦੇਖ ਰਹੇ ਆ ਇਹ ਹੋ ਕੀ ਰਿਹਾ, ਪਰ ਸੋਸ਼ਲ ਮੀਡੀਆ ਬੰਦ ਕਰਤਾ। ਇਹਦੇ ਵਿੱਚ ਇਹੀ ਕਲੀਅਰ ਹੋਇਆ ਕਿ ਸੋਸ਼ਲ ਮੀਡੀਆ ਦੇ ਜਿਹੜੇ ਛੱਬੀ ਪਲੇਟਫਾਰਮ ਆ, ਸਾਰੇ ਬੰਦ ਕਰ ਦਿੱਤੇ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਅੱਜ ਕੱਲ੍ਹ ਤੁਸੀਂ YouTube social media ਦੇ ਉੱਤੇ ਦੇਖ ਰਹੇ ਹੋਣੇ ਆ ਕਿ Gen Z Nepal ਦੇ ਵਿੱਚ ਲੱਗਿਆ ਹੋਇਆ ਆ। ਇਹਦਾ ਮਤਲਬ ਕੀ ਆ, ਲੋਕਾਂ ਨੂੰ ਸਮਝ ਨਹੀਂ ਲੱਗ ਰਿਹਾ। ਉੱਥੇ ਅੱਗਾਂ ਲੱਗ ਰਹੀਆਂ ਆ, ਲੋਕੀ ਇੰਨੇ ਇਕੱਠੇ ਹੋਏ ਆ, ਯੁਵਾ ਜਿਹੜੇ ਆ ਉਹ ਸਾਰੇ ਇਕੱਠੇ ਹੋਏ ਆ, ਜਿਹੜੇ ਕਿ ਨੌਜਵਾਨ ਮੁੰਡੇ ਆ। ਇਹਦੇ ਵਿੱਚ ਹੋ- ਮਤਲਬ ਇਹਨੂੰ ਕਹਿੰਦੇ ਕੀ ਆ Gen Z ਨੂੰ? ਇਹਦੇ ਵਿੱਚ ਤੇਰਾਂ ਤੋਂ ਪੱਚੀ ਛੱਬੀ ਦੇ ਵਰਗ ਦੇ ਜਿਹੜੇ ਆਪਣੇ ਮੁੰਡੇ ਕੁੜੀਆਂ ਆ, ਉਹ ਸਾਰੇ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰ ਰਹੇ ਆ। ਕਿਉਂ ਕਰ ਰਹੇ ਆ? ਉਹਨਾਂ ਦੀ ਗੌਰਮੈਂਟ ਨੇ ਸੋਸ਼ਲ ਮੀਡੀਆ ਜਿਹੜੇ ਕਿ ਛੱਬੀ ਪਲੇਟਫਾਰਮ ਸੀ, ਉਹਨਾਂ ਨੂੰ ਇਹਨਾਂ ਨੇ ਕਿਹਾ ਕਿ ਤੁਸੀਂ ਰਜਿਸਟ੍ਰੇਸ਼ਨ ਸਾਡੇ ਦੇਸ਼ ਵਿੱਚ ਅਲੱਗ ਕਰਾਓ, ਆਪਣੇ ਆਫਿਸ ਵਗੈਰਾ ਇੱਥੇ ਖੋਲ੍ਹੋ। ਉਸ ਪਲੇਟਫਾਰਮ ਨੂੰ ਉਸ ਕੰਟਰੀ ਦੇ ਵਿੱਚ ਖੋਲ੍ਹਣ ਦੀ ਲੋੜ ਨਹੀਂ, ਕਿਉਂਕਿ ਆਲਰੇਡੀ ਉਹਨਾਂ ਦੇ ਜਿਹੜੇ ਕਿ ਬਣੇ ਹੋਏ ਆ ਦਫ਼ਤਰ, ਉਹਨਾਂ ਨੂੰ ਕੋਈ ਅਲੱਗ ਖੋਲ੍ਹਣ ਦੀ ਲੋੜ ਨਹੀਂ। ਉਹਨਾਂ ਦੀ ਸਰਕਾਰ ਜਿਹੜੀ ਕਿ ਕਹਿ ਰਹੇ ਸੀ ਅਲੱਗ ਰਜਿਸਟ੍ਰੇਸ਼ਨ ਸਾਨੂੰ ਸਾਡੇ ਦੇਸ਼ ਵਿੱਚ ਕਰਾਓ ਤੁਸੀਂ ਆਪਣੇ ਪਲੇਟਫਾਰਮ ਦੀ। ਇਸ ਉੱਤੇ ਉਹਨਾਂ ਨੇ ਜਿਹੜੇ ਕਿ ਛੱਬੀ ਪਲੇਟਫਾਰਮ ਆ, ਇੰਸਟਾਗ੍ਰਾਮ, ਫੇਸਬੁੱਕ, YouTube, ਉਹ ਸਾਰਾ ਕੁਛ Nepal ਦੇ ਵਿੱਚ ਉਹਨਾਂ ਨੇ ਬੈਨ ਕਰਤਾ, ਬੰਦ ਕਰਤਾ। ਇਸ ਨੂੰ ਦੇਖਦੇ ਹੋਏ ਸਾਰੇ ਨੌਜਵਾਨ, ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜੀ ਕਿ ਆਪਣੀ ਪੀੜ੍ਹੀ ਆ ਉਹ ਸੋਸ਼ਲ ਮੀਡੀਆ ਤੋਂ ਇਲਾਵਾ ਨਹੀਂ ਰਹਿ ਸਕਦੀ। ਮਤਲਬ ਕਿ ਕੰਮ ਵੀ ਅੱਜ ਕੱਲ੍ਹ ਸਾਰੇ ਸੋਸ਼ਲ ਮੀਡੀਆ 'ਤੇ ਵੀ ਹੁੰਦੇ ਆ, ਸਾਰਾ ਕੁਛ ਸਾਰਾ ਕੁਛ ਜਿਹੜਾ ਕਿ ਆਪਾਂ ਸੋਸ਼ਲ ਮੀਡੀਆ 'ਤੇ ਕਰਦੇ ਹਾਂ, YouTube 'ਤੇ ਆਪਾਂ ਬਹੁਤ ਕੁਛ ਸਿੱਖਦੇ ਹਾਂ। ਇਸ ਕਰਕੇ ਉਹਨਾਂ ਨੇ ਸਾਰੇ ਪਲੇਟਫਾਰਮ ਬੰਦ ਕਰਤੇ। ਉਹ ਤਾਂ ਓਬਵੀਅਸ ਜਿਹੀ ਗੱਲ ਆ, ਪੰਜਾਬ ਵਿੱਚ ਜਾਂ ਆਪਣੇ ਇੰਡੀਆ ਦੇ ਵਿੱਚ ਜੇ ਬੰਦ ਕਰ ਦੇਣ ਅਤੇ ਕਿੰਨਾ ਰੋਸ ਹੋਊਗਾ ਇੱਥੇ ਵੀ, ਤੁਹਾਨੂੰ ਪਤਾ ਹੀ ਆ। ਇੱਕ ਸਿੰਗਲ ਬੰਦਾ ਜਿਹੜਾ ਸਿੰਗਲ ਬੰਦਾ ਆ YouTube, Facebook, Instagram use ਕਰਦਾ, ਉਹਨਾਂ ਨੇ ਇਹ ਬੰਦ ਕਰਤਾ। ਇਸ ਨੂੰ ਦੇਖਦੇ ਹੋਏ ਤੇਰਾਂ ਤੋਂ ਵੀਹ ਸਾਲ ਵਰਗ ਦੇ ਜਿਹੜੇ ਨੌਜਵਾਨ ਆ, ਉਹਨਾਂ ਨੇ ਆਪਣਾ ਰੋਸ ਦਿਖਾਇਆ। ਉਹਨਾਂ ਨੇ ਉਹਨਾਂ ਦੇ ਪ੍ਰਧਾਨ ਮੰਤਰੀ ਦਾ ਜਿਹੜਾ ਘਰ ਆ, ਸੰਸਦ ਆ, ਉੱਥੇ ਤੱਕ ਵੀ ਉਹ ਗਏ। ਉੱਥੇ ਉਹਨਾਂ ਨੇ ਬਹੁਤ ਸਾਰਾ ਰੋਸ ਪ੍ਰਦਰਸ਼ਨ ਕੀਤਾ। ਉੱਥੇ ਮਿਲਟਰੀ ਨੇ ਉਹਨਾਂ 'ਤੇ ਆਂਸੂ ਗੈਸ ਦੇ ਗੋਲੇ ਵੀ ਸਿੱਟੇ, ਬਹੁਤ ਸਾਰਾ ਉਹਨਾਂ ਨੂੰ ਜੱਦੋ-ਜਹਿਦ ਵੀ ਕਰਨੀ ਪਈ। ਉੱਥੇ ਕਈਆਂ ਦੀ ਉੱਥੇ ਮੌਤ ਵੀ ਹੋਈ ਆ, ਸੁਣਿਆ ਆ। ਅਤੇ ਇਹ ਬੰਦ ਕਰਨ ਦੇ ਨਤੀਜਿਆਂ ਤੋਂ ਬਾਅਦ ਜਦ ਜਦੋਂ ਇਹ ਰੋਸ ਪ੍ਰਦਰਸ਼ਨ ਹੋਇਆ ਅਤੇ ਉਹਨਾਂ ਦੇ ਜਿਹੜੇ ਪ੍ਰਧਾਨ ਮੰਤਰੀ ਆ, ਉੱਥੋਂ ਦੇਖੇ ਹੋਣੇ ਹੈਲੀਕਾਪਟਰ ਦੇ ਨਾਲ ਉਹਨਾਂ ਨੂੰ ਟੋਕਰੀ ਦੇ ਵਿੱਚ ਬਿਠਾ ਕੇ ਅਤੇ ਉਹਨਾਂ ਨੂੰ ਲੈ ਕੇ ਜਾ ਰਹੇ ਆ ਕਿ ਉੱਥੋਂ ਉਹਨਾਂ ਦੇ ਪ੍ਰਧਾਨ ਮੰਤਰੀ ਭੱਜ ਗਏ ਉਸ ਟਾਈਮ ਭੱਜ ਗਏ ਅਤੇ ਉਹਨੇ ਕੀ ਕੀਤਾ ਜੀ, ਉਹਨੇ ਰਿਜ਼ਾਈਨ ਕਰ ਦਿੱਤਾ। ਹੋਰ ਵੀ ਉਹਦੇ ਤੋਂ ਥੱਲੇ ਪੱਦ ਦੇ ਜਿਹੜੇ ਮੰਤਰੀ ਸੀਗੇ, ਸਾਰਿਆਂ ਨੇ ਰਿਜ਼ਾਈਨ ਕਰ ਦਿੱਤਾ। ਇਹ ਕੋਈ ਗੱਲ ਨਹੀਂ ਹੋਈ, ਇਹ ਕੋਈ ਸੋਲਿਊਸ਼ਨ ਨਹੀਂ ਹੋਇਆ। ਵਿੱਚੋਂ ਗੱਲ ਇਹ ਨਿਕਲ ਕੇ ਆ ਰਹੀ ਆ ਵੱਡੇ ਮੰਤਰੀਆਂ ਦੇ ਜਿਹੜੇ ਦੀ ਜਿਹੜੇ ਔਲਾਦ ਆ, ਜਿਹੜੇ ਉਹਨਾਂ ਦੇ ਬੱਚੇ ਆ, ਉਹ ਉਹਨੇ 'ਤੇ ਆਪਣੇ ਐਸ਼ੋ ਆਰਾਮ ਦਿਖਾਉਂਦੇ ਆ, ਆਪਣੀ ਲਗਜ਼ਰੀ ਲਾਈਫ ਦਿਖਾਉਂਦੇ ਆ, ਠੀਕ ਆ। ਕਹਿੰਦੇ ਜੀ ਇਹ ਚੰਗੀ ਨਹੀਂ ਹੈਗੀ। ਜਿਹੜੇ ਉਹਨਾਂ ਦੇ ਪ੍ਰਧਾਨ ਮੰਤਰੀ ਜਾਂ ਹੋਰ ਉਹਨਾਂ ਦੇ ਵੱਡੇ ਸੀਨੀਅਰ ਆ, ਉਹ ਕਹਿੰਦੇ ਉਹਨਾਂ ਨੂੰ ਬੰਦ ਕਰਨ ਦੇ ਚੱਕਰ ਦੇ ਵਿੱਚ ਉਹਨਾਂ ਨੇ ਸੋਸ਼ਲ ਮੀਡੀਆ ਸਾਰਾ ਉੱਥੇ ਬੈਨ ਕਰਤਾ। ਇਹ ਦੇਖੋ ਕਿੱਡੀ ਵੱਡੀ ਗੱਲ ਆ ਜੀ, ਇਹ ਬੈਨ ਕਰ ਦਿੱਤਾ। ਪਰ ਬੈਨ ਕਰਨਾ ਨਤੀਜਾ ਨਹੀਂ ਹੁੰਦਾ। ਉੱਥੇ ਬਹੁਤ ਕੁਛ ਹੁਣ ਹੋਇਆ, ਤੁਹਾਨੂੰ ਪਤਾ ਕਿੰਨੇ ਆ, ਤੁਸੀਂ ਵੀਡੀਓ ਦੇਖ ਰਹੇ, ਅੱਗਾਂ ਲੱਗ ਰਹੀਆਂ ਆ, ਲੋਕੀ ਕਿੰਨੇ ਫੱਟੜ ਵੀ ਹੋਏ ਆ ਨੌਜਵਾਨ। ਤੇ ਇਸ ਚੱਕਰ 'ਚ ਦੇਖ ਲਓ, ਉਹ ਪ੍ਰਧਾਨ ਮੰਤਰੀ ਉੱਥੋਂ ਫਰਾਰ ਵੀ ਹੋ ਗਿਆ, ਸੰਸਦ 'ਚ ਉਹਨਾਂ ਨੇ ਅੱਗ ਵੀ ਲਾਈ, ਜਾਣੀ ਰੋਸ ਪ੍ਰਦਰਸ਼ਨ ਕੀਤਾ, ਤੇ ਪਰ ਉੱਥੇ ਮੁੱਦਾ ਕੁਛ ਨਹੀਂ ਨਿਕਲਿਆ, ਉਹ ਸਾਰਿਆਂ ਜਣਿਆਂ ਨੇ ਰਿਜ਼ਾਈਨ ਕਰ ਦਿੱਤਾ। ਤੇ ਇਹ ਦੇਖੋ ਕਿ ਉਹਦੇ ਵਿੱਚ ਕਈ ਉੱਥੋਂ, ਅੱਛਾ ਉੱਥੇ ਇੱਕ ਹੋਰ ਗੱਲ ਹੋਈ ਆ, ਉੱਥੇ ਦੀ ਜੇਲ੍ਹ ਬ੍ਰੇਕ ਵੀ ਹੋ ਗਈ Nepal ਦੀ ਇਸੇ ਚੱਕਰ 'ਚ। ਉੱਥੋਂ ਕਈ ਆਪਣੇ ਭਾਰਤ ਭੱਜ ਰਹੇ ਆ ਲੋਕ, ਕਈ ਇੱਧਰੋਂ ਜਿਹੜੇ ਉੱਧਰਲੇ ਵਿਦੇਸ਼ੀ ਲੋਕ ਆ ਉੱਧਰ ਜਾਣ ਦੀ ਕੋਸ਼ਿਸ਼ ਕਰਦੇ ਆ, ਠੀਕ ਆ, ਫਿਕਰ ਹੋ ਜਾਂਦੀ ਉੱਧਰ ਜਾਂਦੇ ਆ, ਸਾਰਿਆਂ ਨੂੰ ਰੋਕ ਰਹੇ ਆ, ਬਾਰਡਰ ਵੀ ਕਲੋਜ਼ ਕਰ ਦਿੱਤਾ ਆ ਉਹਨਾਂ ਨੇ। ਅਤੇ ਇਹ ਮਤਲਬ ਤੁਹਾਨੂੰ ਮੈਂ ਸਿਰਫ ਇੱਕ ਨੋਰਮਲ ਜਿਹੜੀ ਜਾਣਕਾਰੀ ਦੇਣੀ ਸੀ, ਮੈਨੂੰ ਵੀ ਨਹੀਂ ਪਤਾ ਸੀ ਇਹ ਹੋ ਕੀ ਰਿਹਾ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਦੇਖ ਰਿਹਾ ਇਹ ਹੋ ਕੀ ਰਿਹਾ, ਪਰ ਕਿਸੇ ਨੂੰ ਕੁਛ ਸਮਝ ਨਹੀਂ ਸੀ ਆ ਰਿਹਾ। ਕਹਿ ਰਹੇ ਸੋਸ਼ਲ ਮੀਡੀਆ ਬੰਦ ਕਰਤਾ, ਕਿਉਂ ਕੀਤਾ ਬੰਦ ਇਸ ਬਾਰੇ ਆਪਾਂ ਨੂੰ ਨੌਲੇਜ ਨਹੀਂ ਸੀਗੀ। ਇਸ ਬਾਰੇ ਮੈਂ ਹੁਣ ਪੂਰਾ ਸਰਚ ਕੀਤਾ, ਨਿਊਜ਼ ਵਗੈਰਾ ਦੇਖੀਆਂ, ਠੀਕ ਆ, ਇਹਦੇ ਵਿੱਚ ਇਹੀ ਕਲੀਅਰ ਹੋਇਆ ਕਿ ਉਹਨਾਂ ਨੇ ਮੀਡੀਆ ਦੇ ਜਿਹੜੇ ਛੱਬੀ ਪਲੇਟਫਾਰਮ ਆ ਸਾਰੇ ਬੰਦ ਕਰ ਦਿੱਤੇ। ਉਹਨਾਂ ਨੇ ਵਿਦਿਆਰਥੀਆਂ ਨੇ ਆਪਣਾ ਰੋਸ ਪ੍ਰਦਰਸ਼ਨ ਕੀਤਾ, ਠੀਕ ਹੈ ਜੀ, ਉੱਥੇ ਦੇ ਜੇ ਪ੍ਰਧਾਨ ਮੰਤਰੀ ਨੇ ਕੋਈ ਸੁਣਿਆ ਨਹੀਂ, ਉੱਥੋਂ ਫਰਾਰ ਹੋ ਗਿਆ, ਉਲਟਾ ਰਿਜ਼ਾਈਨ ਕਰ ਦਿੱਤਾ। ਤੇ ਹੁਣ ਲੇਟੈਸਟ ਨਿਊਜ਼ ਖਬਰ ਇਹ ਮਿਲ ਰਹੀ ਆ ਕਿ ਹੁਣ ਸਰਕਾਰ ਨੇ ਇਹ ਵਾਪਸ ਲੈ ਲਿਆ ਆ, ਠੀਕ ਆ, ਪਰ ਇਹ ਕਿੰਨਾ ਕੁ ਸੱਚ ਆ ਇਹਦੇ ਬਾਰੇ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਜੀ। ਧੰਨਵਾਦ।